ਮੇਰਾ ਨਾਮ ਰਮਿੰਦਰ ਸਿੰਘ ਪੰਜਾਬ ਰੂਟ ਰੇ 55 ਪੀਆਰਟੀਸੀ ਕੰਟਰੈਕਟ ਵਰਕਰ ਦੇ ਨਾਮ ਹੈ ਪ੍ਰਧਾਨ ਆ ਜੀ ਜਿਹੜਾ ਅੱਜ ਦਾ ਅਸੀਂ ਤੁਹਾਡੇ ਮੋਹਰੇ ਹੀ ਮらい ਦੱਸਣਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਦੇ ਟਰਾਂਸਪੋਰਟ ਵਿਭਾਗ ਦੇ ਇਹਨੇ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਅੰਦਰ ਟਾਇਰ ਤੱਕ ਨਹੀਂ ਆ ਰਹੇ ਸਪੀਅਰ ਪਾਰ ਤੱਕ ਨਹੀਂ ਆ ਰਿਹਾ ਇੱਥੋਂ ਤੱਕ ਕਿ ਵਰਕਰਾਂ ਨੂੰ ਤਨਖਾਹਾਂ ਦੇਣ ਜੋਗੇ ਵੀ ਪੈਸੇ ਨਹੀਂ ਆ ਰਹੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਸਰਕਾਰ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜਿਹੜਾ ਕਹਿ ਰਿਹਾ ਕਿ ਇੰਨਾ ਤਿੰਨਾ ਸਾਲਾਂ ਦੇ ਵਿੱਚ ਜਿਹੜਾ ਟਰਾਂਸਪੋਰਟ ਦਾ ਅਧਾਰਾ ਵਧੇ ਜਿਆ ਪਰ ਕਿਤੇ ਨਾ ਕਿਤੇ ਵਾਅਦੇ ਤੇ ਨਹੀਂ ਇਹ ਖੜਮ ਦੇ ਕੰਡੇ ਦੇ ਕਿਨਾਰੇ ਤੇ ਜਾ ਚੁੱਕਾ ਹੈ ਇਸ ਟਾਈਮ ਤੁਸੀਂ ਦੀਪੂ ਦੇ ਹਾਲਾਤ ਵੇਖੋ ਟਾਇਰ ਜਿਹੜੇ ਪ੍ਰੀਸ਼ੋਲ ਟਾਇਰ ਆ ਉਹ ਆਪਣੇ ਕਿਲੋਮੀਟਰ ਪੂਰੇ ਕਰ ਚੁੱਕੇ ਆ ਪਰ ਕਿਤੇ ਨਾ ਕਿਤੇ ਦੁਬਾਰਾ ਉਹਨਾਂ ਟਾਇਰਾਂ ਨੂੰ ਵਰਤਿਆ ਜਾ ਰਿਹਾ ਲੌਂਗ ਰੂਟ ਤੇ ਗੱਡੀ ਦੇ ਟਾਇਰ ਤੁਹਾਨੂੰ ਦਿਖਾਏ ਆ ਦੋ ਗੱਡੀਆਂ ਖੜੀਆਂ ਨਵੀਆਂ ਗੱਡੀਆਂ ਖੜੀਆਂ ਨਿੱਕੇ ਨਿੱਕੇ ਸਪੇਅਰ ਪਾਰਟ ਤੋਂ ਖੜੀਆਂ ਇੱਕ ਗੱਡੀ ਜਿਹੜੀ ਤੁਹਾਨੂੰ ਦਿਖਾਈ ਐ ਐਕਸੀਡੈਂਟ ਹੋਈ ਆ ਉਹ ਗੱਡੀ ਰਸਤੇ ਚੋਂ ਦੀ ਬ੍ਰੇਕ ਛੱਡ ਗਈ ਤੇ ਪਿਛਲੇ ਦਿਨੀ ਥੋੜੇ ਦਿਨ ਪਹਿਲਾਂ ਵੀ ਇੱਕ ਹਾਸਾ ਦੀ ਪੂਰੇ ਵੇਚੀ ਹੋਇਆ ਕਿ ਗੱਡੀ ਬ੍ਰੇਕ ਛੱਡ ਗਈ ਤੇ ਕੰਧ 'ਚ ਵੱਜ ਗਈ ਅੰਦਰ ਕੰਮ ਨਹੀਂ ਹੋ ਰਿਹਾ ਗੱਡੀਆਂ ਦਾ ਸਪੇਅਰ ਪਾਰਟ ਨਹੀਂ ਆ ਰਿਹਾ ਇਥੋਂ ਤੱਕ ਕਿ ਬ੍ਰੀਸ ਨਾਟ ਇੱਕ 10 ਰੁਪਏ ਦਾ ਨਟ ਲੈਂਡ ਚੁੱਕੇ ਪੈਸੇ ਨਹੀਂ ਆ ਇਹ ਹਾਲਾਤ ਹੋ ਚੁੱਕੇ ਨੇ ਜੀ ਪੰਜਾਬ ਰੋਡਵੇਜ਼ ਅੰਦਰ ਦੇਖੇ ਗਿਆ ਕਿ ਇੱਕ ਮਿੰਨੀ ਬੱਸਾਂ ਵੀ ਖੜੀਆਂ ਨੇ ਜੋ ਕਿ ਨਵੀਆਂ ਰਕਵਾਰਡ ਹੋ ਰਹੀਆਂ ਨਵੀਆਂ ਬੱਸਾਂ ਉਹਨਾਂ ਵਿੱਚ ਹਾਂਜੀ ਉਹ ਬਾਦਲ ਸਰਕਾਰ ਨੇ ਪਿੰਡੂ ਸਰਵਿਸ ਬੱਸ ਚਲਾਈ ਸੀ ਉਹ ਚੱਲਣ ਜੋਗ ਆ ਔਰ ਕਿਤੇ ਨਾ ਕਿਤੇ ਮਹਿਕਮਾ ਉਹੀ ਗੱਲ ਹੈ ਕਿ ਸਰਕਾਰਾਂ ਦੇ ਧਿਆਨ ਨਹੀਂ ਇਸ ਨੂੰ ਚਲਾਉਣ ਵੱਲ ਪ੍ਰਾਈਵੇਟ ادارے ਨੂੰ ਜਿਵੇਂ ਕਿ ਪਿਛਲੇ ਦਿਨੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਲੈ ਕੇ ਆਏ ਸੀ ਲਾਲਜੀਤ ਭੁੱਲਰ ਟ੍ਰਾਂਸਪੋਰਟ ਮੰਤਰੀ ਇਹ ਉਸੇ ਦੀ ਮਨਛਾ ਹੈ ਕਿ ਜਿੱਦਾਂ ਡੀਪੂਆਂ ਦੇ ਵਿੱਚ ਗੱਡੀਆਂ ਖੜੀਆਂ ਰਹਿਣਗੀਆਂ ਤੇ ਅਸੀਂ ਕਿਲੋਮੀਟਰ ਸਕੀਮ ਆਪਣੇ ਤਹਿਤਿਆਂ ਦੇ ਪਾ ਕੇ ਤੇ ਰੋਡਵੇ ਨੂੰ ਖੋਰਾ ਲਾਇਆ ਜਾਊਗਾ ਪਰ ਦੇਖਿਆ ਜਾਵੇ ਜਿਹੜੀ ਰੀਸੋਲ ਟਾਇਰਾਂ ਨਾਲ ਗੱਡੀਆਂ ਚਲਾਈਆਂ ਜਾਂਦੇ ਨੇ ਉਹਨਾਂ ਹਾਲਾਤ ਮਾੜੇ ਨੇ ਰਸਤੇ ਜਾਂਦੇ ਕਿਤੇ ਗੱਡੀ ਫਟ ਜਾਂਦੇ ਟਾਇਰ ਫਟ ਜਾਂਦਾ ਕੌਣ ਜ਼ਿੰਮੇਵਾਰ ਇਸ ਦਾ ਦੇਖੋ ਜੀ ਕੱਲ ਦੀ ਗੱਲ ਹੈ ਸ਼੍ਰੀ ਮੁਖਤਰ ਸਾਹਿਬ ਡੀਪੂ ਦੀ ਗੱਡੀ ਚੰਡੀਗੜ੍ਹ ਤੋਂ ਬਠਿੰਡੇ ਜਾ ਰਹੀ ਸੀ ਉਹ ਉਹਦੇ ਰੀਸੋਲ ਟਾਇਰ ਸੀ ਉਹ ਆਪਣੀ ਕਿਲੋਮੀਟਰ ਤੈਅ ਕਰ ਚੁੱਕੇ ਸੀ ਤੇ ਭਰ ਕਿਤੇ ਨਾ ਕਿਤੇ ਟਾਇਰ ਨਾ ਹੋਣ ਕਰਕੇ ਉਹਨੂੰ ਗੱਡੀ ਨੂੰ ਚੰਡੀਗੜ੍ਹ ਤੋਂ ਵਾਪਸ ਜਿਹੜਾ ਲਾਉਣ ਭੇਜਿਆ ਗਿਆ ਤੇ ਰਸਤੇ 'ਚ ਉਹਦੇ ਟਾਇਰ ਜਿਹੜੇ ਪਾਟ ਗਏ ਤੇ ਦੋ ਲੜਕੀਆਂ ਦੀਆਂ ਲੱਤਾਂ ਟੁੱਟ ਗਈਆਂ ਜ਼ਿੰਮੇਵਾਰ ਫਿਰ ਉੱਥੇ ਇਹ ਹੋ ਜਾਂਦਾ ਵੀ ਜਿਨ੍ਹਾਂ ਨੇ ਕਲੇਮ ਲੈਣਾ ਹੁੰਦਾ ਉਹ ਡਰਾਈਵਰ ਕਨੈਕਟਰ ਤੇ ਪਰਚਾ ਕਰਾ ਦਿੰਦੇ ਆ ਮਹਿਕਮੇ ਦੇ ਉਹਦੇ ਵਿੱਚ ਕੁਝ ਨਹੀਂ ਹੁੰਦਾ ਜੀ ਮਹਿਕਮਾ ਬਚ ਕੇ ਨਿਕਲ ਜਾਂਦਾ ਆਪਣੀ ਗੱਡੀ ਦੀ ਜ਼ਮਾਨਤ ਕਰਾ ਲੈਂਦਾ ਪਰ ਡਰਾਈਵਰ ਕਨੈਕਟਰ ਦੀ ਜਾਣ ਜਿਹੜੀ ਉਹ ਕਸੂਤੀ ਫਾਜ ਜਾਂਦੀ ਆ ਉੱਥੇ ਜਵਾਬ ਦੇ ਡਰਾਈਵਰ ਕਨੈਕਟਰ ਦੀ ਹੋ ਜਾਂਦੀ ਵੀ ਤੁਸੀਂ ਗੱਡੀ ਕਿਉਂ ਲੈ ਗਏ ਜਦ ਕਿ ਮਹਿਕਮਾ ਇਦਾਂ ਹੀ ਤੋਰ ਦਿੰਦਾ ਵੀ ਲੈ ਜਾਓ ਫਿਰ ਨਸ ਦੇ ਕੇ ਦੋ ਪੰਨ ਬੱਸਾਂ ਖੜੀਆਂ ਨੇ ਨਵੀਆਂ ਜਿਹੇ ਕਿ ਹਰਦੁਆਰ ਦੇ ਖਸ਼ਮਲਿੰਗ ਚੱਲਦੇ ਉਹਨਾਂ ਦਾ ਕੀ ਪ੍ਰੋਬਲਮ ਆ ਜੀ ਦੇਖੋ ਜੀ ਸਮੇਂ ਸਮੇਂ ਤੋਂ ਜਿਨ੍ਹਾਂ ਕਲੱਚ ਪਲੇਟਾਂ ਦਾ ਦ ਪਰ ਕਿਤੇ ਨਾ ਕਿਤੇ ਕਲੱਚ ਪਲੇਟਾਂ ਉਹੀ ਗੱਲ ਹੈ ਕਿ ਰੋਂਦੀ ਕਿਉਂ ਥਾਲੀ ਚ ਕੁਝ ਨਹੀਂ ਪੈਸਾ ਹੈ ਨਹੀਂ ਸਰਕਾਰ ਕੋਲ ਨਾ ਸਰਕਾਰ ਦੇ ਰਹੀ ਆ ਉਹ ਕਲੱਚ ਪਲੇਟਾਂ ਤਦ ਆਉਣਗੀਆਂ ਜਦ ਪੈਸਾ ਆਊਗਾ ਫਿਰ ਜਿਹੜੀ ਲਾਗੇ ਸ਼ਿਮਲੇ ਰੂਟ ਵਾਲੀ ਗੱਡੀ ਆ ਉਹ ਪਹਿਲਾਂ ਤਾਂ 3 ਦਿਨ ਸ਼ਿਮਲੇ ਖੜੀ ਰਹੀ ਜੀ ਉਹਦਾ ਸਟੀering ਪਾਈਪ ਬਾੜ ਗਿਆ ਪਰ ਦੇਖੋ ਸਟੀering ਪਾਈਪ ਵੀ ਇਹਨਾਂ ਕੋਲ ਹੈ ਨਹੀਂ ਅੰਦਰ ਪਾਉਣ ਵਾਸਤੇ ਉਹਦੇ ਵਾਸਤੇ ਵੀ ਪੈਸੇ ਹੈ ਨਹੀਂ ਬਜਟ ਹੈ ਨਹੀਂ ਇਦਾਂ ਕਹਿ ਦਿੰਦੇ ਆ ਜੀ ਆਹ ਹਾਲਾਤ ਹੋਏ ਪੈਨੇ ਪੰਜਾਬ ਰੋਡ ਦੇ ਪੰਨ ਬਸ ਕਿੰਨੇ ਦਿਨਾਂ ਤੋਂ ਗੱਡੀ ਖੜੀ ਹੈ ਨਹੀਂ ਇਹ ਤਕਰੀਬਨ ਇਹਨਾਂ ਨੂੰ ਗੱਡੀਆਂ ਨੂੰ ਖੜੀਆਂ ਨੂੰ ਹੋ ਗਿਆ ਜੀ ਹਰ ਤਾਰ ਦੇ ਹੁਣ ਉਹਨੂੰ ਹੋ ਗਿਆ ਤੇ ਉਹਨੂੰ 10 ਦਿਨ ਹੋ ਉਸ ਗੱਡੀ ਨੂੰ ਹੋ ਗਏ ਨੇ ਹਰ ਦੁਆਰ ਵਾਲੀ ਨੂੰ ਕਿਤਾ ਦੇਖਦੇ ਹੋ ਕਿ ਸਰਕਾਰ ਵਾਦੇ ਵੱਡੇ ਵੱਡੇ ਕਰੀ ਪਰ ਦਿਖਣ ਨੂੰ ਦੇਖੋ ਜੀ ਸਰਕਾਰ ਵਾਦੇ ਇਹਦੇ ਵੱਡੇ ਵੱਡੇ ਬਹੁਤ ਕਰ ਰਹੀ ਆ ਪਰ ਜਿਹੜੇ ਟਰਾਂਸਪੋਰਟ ਦੇ ਮਹਿਕਮੇ ਦੇ ਹਾਲਾਤ ਨੇ ਕਿਸੇ ਵੀ ਵਿਭਾਗ ਦੇ ਤੁਸੀਂ ਜਾ ਕੇ ਦੇਖ ਲਓ ਹਾਲਾਤ ਵੱਧ ਤੋਂ ਵੱਤਰ ਹੋਏ ਨੇ ਇਹ ਜਿਹੜੀ ਗੱਲ ਕਰਦੇ ਨੇ ਕਿ ਟਰਾਂਸਪੋਰਟ ਮਹਿਕਮਾ ਵਾਦੇ ਜਿਆ ਤੁਸੀਂ ਨਜ਼ਰ ਮਾਰ ਕੇ ਵੇਖ ਲਓ ਅੰਦਰ ਜਾ ਕੇ ਵੇਖ ਲਓ ਕਿੰਨਾ ਕੁ ਵਾਦੇ ਜਿਆ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਸਪੇਅਰ ਪਾਰਟ ਲਈ ਪੈਸੇ ਨਹੀਂ ਗ੍ਰੀਸ ਲਈ ਪੈਸੇ ਨਹੀਂ ਗੱਡੀਆਂ ਰੂਟ ਤੋਂ ਪਿੱਛੋਂ ਕੋਈ ਗੱਡੀ ਖਰਾਬ ਹੋ ਜਾਈ ਤਾਂ ਗੱਡੀ ਬਦਲ ਕੇ ਦਿੱਤੀ ਜਾਂਦੀ ਉਸ ਗੱਡੀ ਨੂੰ ਸਾਈਡ ਤੇ ਲਾ ਦਿੰਦੇ ਭਾਵੇਂ 10 ਦਿਨ ਖੜੀ ਰਵੇ 14 ਦਿਨ ਖੜੀ ਰਵੇ 15 ਦਿਨ ਖੜੀ ਰਵੇ ਪਰ ਸਮਾਨ ਜੋਗੇ ਪੈਸੇ ਹੈ ਨਹੀਂ ਆ ਤੇ ਜੇ ਕਿਤੇ ਡਰਾਈਵਰ ਆਪਣੇ ਕੋਲੋਂ ਲਾ ਲੈਂਦਾ ਹੁਣ ਜਿਹੜੀ ਗੱਡੀ ਬੱਜੀ ਆ ਉਹ ਡਰਾਈਵਰ ਨੂੰ ਪੈਸਾ ਪਾਉਣਗੇ ਕਿ 18000 ਤਨਖਾਹ ਦੇ ਵਿੱਚ ਉਹ ਡਰਾਈਵਰ ਗੱਡੀ ਦਾ ਕੰਮ ਵੀ ਕਰਵਾਵੇ ਪੈਂਚਰ ਵੀ ਲਵਾਵੇ ਟਾਇਰਾਂ ਦੀ ਵੀ ਦੇਖ ਰੱਖ ਕਰੇ ਤੇ ਫਿਰ ਸਰਕਾਰ ਠੇਕੇ ਤੇ ਗੱਡੀਆਂ ਦੇ ਦੇ ਸਾਨੂੰ ਦੇ ਦੇ ਆਪਣੇ ਮੁਲਾਜ਼ਮਾਂ ਨੂੰ ਦੇ ਦੇ ਇਹ ਕਮਾ ਕੇ ਦੇਈ ਜਾਂਦੇ ਆ ਫਰੀ ਸਰਸੂਲਤ ਨੇ ਧੂਆਂ ਘੜਤਾ ਜੀ ਸਰਕਾਰ ਦਾ 900 ਕਰੋੜ ਰੁਪਇਆ ਲੈਣ ਵਾਲਾ ਸਾਡਾ ਜੇ ਸਾਨੂੰ ਮਿਲ ਜਾਵੇ ਤਾਂ ਅਸੀਂ ਹਾਲਾਤ ਸਾਡੇ ਵਧੀਆ ਹੋ ਸਕਦੇ ਨੇ ਪਰ ਕਿਤੇ ਨਾ ਕਿਤੇ ਸਰਕਾਰ ਬੰਦ ਵੱਲ ਜਾ ਰਹੀ ਹੈ ਰੋਜ਼ੀ ਰੋਟੀ ਕਮਾਣ ਦਾ ਵੱਲ ਜਾ ਰਹੀ ਹੈ